ਉਧਰ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਪਾਕਿਸਤਾਨ ਸਰਹੱਦ ਤੇ ਤਣਾਅ ਜਾਰੀ ਹੈ। ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਹੈ। ਪਾਕਿਸਤਾਨੀ ਸਾਜ਼ਿਸ਼ ਦਾ ਜਵਾਬ ਦੇਣ ਦੇ ਲਈ ਸਰਕਾਰ ਤਿਆਰ ਹੈ। ਡਰੋਨ ਨੂੰ ਸੁੱਟਣ ਦੇ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤੇ ਜਾਣਗੇ। ਡਰੋਨ ਰਾਹੀਂ ਹਥਿਆਰ ਤੇ ਡਰੱਗ ਭੇਜਣ ਦੀ ਸਾਜ਼ਿਸ਼ ਜਿਹੜੀ ਹੈ ਹੁਣ ਨਾਕਾਮ ਹੋਵੇਗੀ। ਇਸ ਟੈਕਨੋਲੋਜੀ ਦੇ ਨਾਲ ਘੁਸਪੈਠ ਦੀ ਕੋਸ਼ਿਸ਼ ਨੂੰ ਵੀ ਨਾਕਾਮ ਕੀਤਾ ਜਾਵੇਗਾ। ਸਰਹੱਦ ਤੇ ਐਂਟੀ ਡਰੋਨ ਟੈਕਨੋਲੋਜੀ ਦੀ ਤਾਇਨਾਤੀ ਕੀਤੀ ਜਾਵੇਗੀ। ਇਸ ਟੈਕਨੋਲੋਜੀ ਦੇ ਨਾਲ ਸਰਹੱਦੀ ਸੁਰੱਖਿਆ ਦੇ ਵਿੱਚ ਇਤਿਹਾਸਿਕ ਬਦਲਾਅ ਦੇਖਣ ਨੂੰ ਮਿਲੇਗਾ। ਤਾਂ ਪੰਜਾਬ ਸਰਕਾਰ ਵੀ ਕਾਫੀ ਜ਼ਿਆਦਾ ਐਕਟਿਵ ਨਜ਼ਰ ਆ ਰਹੀ ਹੈ। ਐਂਟੀ ਡਰੋਨ ਟੈਕਨੋਲੋਜੀ ਜਿਹੜੀ ਹੈ ਉਸ ਨੂੰ ਤਾਇਨਾਤ ਕੀਤਾ ਜਾਵੇਗਾ ਤਾਂ ਕਿ ਜਿਹੜੇ ਵੀ ਡਰੋਨ ਪਾਕਿਸਤਾਨ ਤੋਂ ਇਸ ਪਾਸੇ ਭੇਜੇ ਜਾਂਦੇ ਨੇ ਉਸ ਨੂੰ ਕੰਟਰੋਲ ਕੀਤਾ ਜਾ ਸਕੇ ਤੇ ਡਰੋਨ ਜਿਹੜੇ ਨਸ਼ਾ ਵੇਚਦੇ ਨੇ, ਉਧਰੋਂ ਨਸ਼ਾ ਇੱਥੇ ਸਪਲਾਈ ਕਰਦੇ ਨੇ, ਉਸ ਤੇ ਵੀ ਰੋਕ ਲਗਾਈ ਜਾ ਸਕੇਗੀ। ਇਸ ਟੈਕਨੋਲੋਜੀ ਦਾ ਇਸਤੇਮਾਲ ਕਰਕੇ ਪੰਜਾਬ ਸਰਕਾਰ ਨਸ਼ੇ ਤੇ ਕੰਟਰੋਲ ਕਰਨਾ ਚਾਹੁੰਦੀ ਹੈ। ਤਾਂ ਐਂਟੀ ਡਰੋਨ ਸਿਸਟਮ ਪੰਜਾਬ ਸਰਕਾਰ ਦੇ ਵੱਲੋਂ ਇਹ ਤਿਆਰ ਕੀਤਾ ਗਿਆ ਤੇ ਹੁਣ ਇਸ ਨੂੰ ਤਾਇਨਾਤ ਕੀਤਾ ਜਾਵੇਗਾ ਤਾਂ ਕਿ ਜਿਹੜੇ ਡਰੋਨ ਨੇ ਪਾਕਿਸਤਾਨ ਤੋਂ ਇੰਡੀਆ ਦੇ ਵਿੱਚ ਦਾਖਲ ਹੁੰਦੇ ਨੇ ਉਸ ਤੇ ਰੋਕ ਲਗਾਈ ਜਾ ਸਕੇ ਤੇ ਉਸ ਨੂੰ ਕੰਟਰੋਲ ਕੀਤਾ ਜਾ ਸਕੇ। ਤੇ ਜਿਹੜੇ ਵੀ ਘੁਸਪੈਠ ਕੀਤੀ ਜਾਂਦੀ ਹੈ ਡਰੋਨ ਰਾਹੀਂ, ਡਰੋਨ ਤੇ ਕੈਮਰੇ ਲਗਾ ਕੇ ਇੱਥੋਂ ਦੀ ਜਾਣਕਾਰੀ ਜਿਹੜੀ ਹੈ ਉਹ ਪਾਕਿਸਤਾਨ ਆਪਣੇ ਵੱਲ ਲੈਂਦੀ ਹੈ, ਪਰ ਹੁਣ ਇਸ ਤੇ ਰੋਕ ਲਗਾਈ ਜਾਵੇਗੀ। ਐਂਟੀ ਡਰੋਨ ਸਿਸਟਮ ਜਿਹੜਾ ਹੈ ਉਹ ਪੰਜਾਬ ਸਰਕਾਰ ਨੇ ਅਪਣਾ ਲਿਆ ਹੈ ਤੇ ਹੁਣ ਇਸ ਦੀ ਤਾਇਨਾਤੀ ਵੀ ਬਹੁਤ ਜਲਦੀ ਕਰ ਦਿੱਤੀ ਜਾਵੇਗੀ। ਡਰੋਨ ਰਾਹੀਂ ਜਿਹੜੇ ਵੀ ਹਥਿਆਰ, ਜਿਹੜੇ ਵੀ ਨਸ਼ਾ ਇੱਧਰ ਸਪਲਾਈ ਕੀਤੇ ਜਾਂਦੇ ਸੀਗੇ ਭਾਰਤ ਦੇ ਵੱਲ ਪਾਕਿਸਤਾਨ ਵੱਲੋਂ, ਹੁਣ ਉਸ ਤੇ ਕਿਤੇ ਨਾ ਕਿਤੇ ਰੋਕ ਲੱਗਦੀ ਹੋਈ ਨਜ਼ਰ ਆਵੇਗੀ, ਕਿਉਂਕਿ ਐਂਟੀ ਡਰੋਨ ਸਿਸਟਮ ਜਿਹੜੀ ਟੈਕਨੋਲੋਜੀ ਹੈ ਉਹ ਕਾਫੀ ਜ਼ਿਆਦਾ ਅਪਡੇਟਡ ਹੈ ਤੇ ਇਸ ਅਪਡੇਟਡ ਟੈਕਨੋਲੋਜੀ ਦੇ ਨਾਲ ਪੰਜਾਬ ਸਰਕਾਰ ਨੂੰ ਨਸ਼ਾ ਮੁਕਤੀ ਦੇ ਵਿੱਚ ਕਾਫੀ ਜ਼ਿਆਦਾ ਮਦਦ ਮਿਲੇਗੀ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ ਹੈ? ਐਂਟੀ ਡਰੋਨ ਸਿਸਟਮ ਦਾ ਇਸਤੇਮਾਲ ਕਰਨ ਦੇ ਲਈ ਪੰਜਾਬ ਸਰਕਾਰ ਬਿਲਕੁਲ ਤਿਆਰ ਨਜ਼ਰ ਆ ਰਹੀ ਹੈ ਤੇ ਹੁਣ ਇਸ ਦੀ ਤਾਇਨਾਤੀ ਵੀ ਕਰ ਸਕਦੀ ਹੈ।
ਜੀ ਬਿਲਕੁਲ, ਦੇਖੋ, ਜੇਕਰ ਇਸ ਐਂਟੀ ਡਰੋਨ ਸਿਸਟਮ ਦੀ ਗੱਲ ਕੀਤੀ ਜਾਵੇ ਤਾਂ ਇਸ ਐਂਟੀ ਡਰੋਨ ਸਿਸਟਮ ਨੂੰ ਜੋ ਕੀ ਹੈ ਤਿੰਨ ਵਾਰ ਜੋ ਕੀ ਹੈ ਵੱਖ-ਵੱਖ ਤਰੀਕੇ ਨਾਲ ਟੈਸਟ ਕਰ ਲਿਆ ਗਿਆ। ਇਸ ਟੈਸਟਿੰਗ ਤੋਂ ਬਾਅਦ ਜੋ ਕੀ ਹੈ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਇਸ ਨੂੰ ਹੁਣ ਇੰਪਲੀਮੈਂਟ ਕਰਨ ਦੀ ਤਿਆਰੀ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।
ਜੀ।
ਸੈਕੰਡ ਲਾਈਨ ਆਫ ਡਿਫੈਂਸ ਜੋ ਕੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲੀ ਬਾਰਡਰ ਦੇ ਉੱਪਰ BSF ਦੀ ਸਿਕਿਉਰਿਟੀ ਹੁੰਦੀ ਹੈ, ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਐਂਟੀ ਡਰੋਨ ਸਿਸਟਮ ਜੋ ਕੀ ਹੈ ਉਹ ਡਿਪਲੋਏ ਕੀਤੇ ਜਾਣਗੇ। ਪੰਜਾਬ ਦੇ ਨਾਲ ਕਿਉਂਕਿ ਪਾਕਿਸਤਾਨ ਦਾ ਬਾਰਡਰ ਜੋ ਕੀ ਹੈ ਲੱਗਦਾ ਤੇ ਉਸ ਨੂੰ ਕਿਤੇ ਨਾ ਕਿਤੇ ਉਸ ਬਾਰਡਰ ਨੂੰ ਪ੍ਰੋਟੈਕਟ ਕਰਨਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਇਸ ਬਾਰਡਰ ਦੇ ਥਰੂ ਜੋ ਕੀ ਹੈ ਖਾਸ ਤੌਰ ਤੇ ਡਰੋਨਸ ਰਾਹੀਂ ਨਸ਼ੇ ਤੇ ਹਥਿਆਰ ਜੋ ਕੀ ਹੈ ਉਹ ਕਾਫੀ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ। ਇਸ ਚੀਜ਼ ਨੂੰ ਲੈ ਕੇ ਇੱਕ ਮੱਦੇਨਜ਼ਰ ਜੋ ਕੀ ਹੈ ਰੱਖਦੇ ਹੋਏ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਸਟੈਪ ਜੋ ਕੀ ਉਹ ਲਿਆ ਗਿਆ, ਜਿਸ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਐਂਟੀ ਡਰੋਨ ਸਿਸਟਮ ਜੋ ਕੀ ਹੈ ਉਹ ਡਿਪਲੋਏ ਕੀਤੇ ਗਏ ਨੇ। ਇਸ ਤੋਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਜਿਹੜੇ ਡਰੋਨਸ ਰਾਹੀਂ ਨਸ਼ਾ ਤੇ ਡਰੋਨਸ ਰਾਹੀਂ ਜਿਹੜੇ ਹਥਿਆਰ ਇਨਫਿਲਟਰੇਟ ਹੁੰਦੇ ਸੀਗੇ ਪੰਜਾਬ ਦੇ ਵਿੱਚ, ਉਸ ਦੇ ਵਿੱਚ ਬਹੁਤ ਫਰਕ ਪੈਂਦਾ ਨਜ਼ਰ ਆਏਗਾ। ਬਹੁਤ ਕਾਰਗਰ ਇਹ ਐਂਟੀ ਡਰੋਨ ਜੋ ਕਿ ਸਿਸਟਮ ਹੈ, ਇਸ ਇਨਫਿਲਟ੍ਰੇਸ਼ਨ ਦੇ ਵਿੱਚ ਕਾਰਗਰ ਸਾਬਿਤ ਹੋਏਗੀ।
ਜੀ, ਤੇ ਦੱਸਿਆ ਜਾ ਰਿਹਾ ਹੈ ਅਨਮੋਲ ਕਿ ਕਾਫੀ ਇਤਿਹਾਸਿਕ ਬਦਲਾਵ ਕਰ ਸਕਦੀ ਹੈ ਟੈਕਨੋਲੋਜੀ, ਕਿਉਂਕਿ ਆਪਣੇ ਆਪ ਦੇ ਵਿੱਚ ਜਿਹੜੇ ਡਰੋਨ ਉਧਰੋਂ ਇੱਥੇ ਜਾਣਕਾਰੀ ਦੇ ਲਈ ਆਉਂਦੇ ਨੇ ਜਾਂ ਫਿਰ ਨਸ਼ਾ ਸਪਲਾਈ ਕਰਦੇ ਨੇ, ਹਥਿਆਰ ਦੀ ਤਸਕਰੀ ਹੁੰਦੀ ਹੈ, ਤੇ ਇਸ ਟੈਕਨੋਲੋਜੀ ਕਰਕੇ ਕਾਫੀ ਇਤਿਹਾਸਿਕ ਬਦਲਾਵ ਵੀ ਦਰਜ ਕੀਤੇ ਜਾ ਸਕਦੇ ਨੇ।
ਜੀ ਬਿਲਕੁਲ, ਕਿਉਂਕਿ ਦੇਖੋ ਡਰੋਨਸ ਦੇ ਰਾਹੀਂ ਹੀ ਜੋ ਕੀ ਹੈ ਇਸ ਵਕਤ ਬਾਰਡਰ ਤੋਂ ਜ਼ਿਆਦਾ ਇਨਫਿਲਟ੍ਰੇਸ਼ਨ ਦਾ ਖਤਰਾ ਹੁੰਦਾ ਹੈ। ਬਾਰਡਰ ਦੇ ਉੱਪਰ ਜੋ ਕੀ ਹੈ ਕਾਫੀ ਫੈਂਸਿੰਗ ਜੋ ਕੀ ਹੈ ਉਹ ਕਰ ਹੀ ਦਿੱਤੀ ਗਈ ਹੈ, ਲੇਕਿਨ ਹੁਣ ਜੋ ਇਨਫਿਲਟ੍ਰੇਸ਼ਨ ਹੁੰਦੀ ਹੈ, ਜ਼ਿਆਦਾਤਰ ਜੋ ਨਸ਼ੇ ਭੇਜੇ ਜਾਂਦੇ ਜਾਂ ਫਿਰ ਹਥਿਆਰ ਭੇਜੇ ਜਾਂਦੇ ਆ, ਉਹ ਡਰੋਨਸ ਦੇ ਰਾਹੀਂ ਹੁੰਦੇ। ਤਾਂ ਡਰੋਨਸ ਰਾਹੀਂ ਹੁਣ ਇਨਫਿਲਟ੍ਰੇਸ਼ਨ ਜੋ ਕੀ ਹੈ ਉਹ ਪੰਜਾਬ ਦੇ ਵਿੱਚ ਘਟਾਈ ਜਾਊਗੀ, ਕਿਉਂਕਿ ਜਿਹੜਾ ਐਂਟੀ ਡਰੋਨ ਸਿਸਟਮ ਹੈ ਇਹ ਪਹਿਲਾਂ ਉਸ ਡਰੋਨ ਨੂੰ ਡਿਟੈਕਟ ਕਰੂਗਾ, ਡਿਟੈਕਟ ਕਰਨ ਤੋਂ ਬਾਅਦ ਉਸ ਡਰੋਨ ਦਾ ਐਕਸੈਸ ਜੋ ਕੀ ਹੈ ਉਹ ਆਪਣੇ ਕੋਲ ਲੈ ਲਿਆ ਜਾਊਗਾ ਤੇ ਉਸ ਨੂੰ ਜੋ ਕੀ ਹੈ ਉੱਥੇ ਹੀ ਨਿਊਟਰਲਾਈਜ਼ ਵੀ ਕੀਤਾ ਜਾ ਸਕਦਾ। ਤੇ ਇਹ ਜਿਹੜੀ ਖਾਸ ਤੌਰ ਤੇ ਕਿਹਾ ਜਾਵੇ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਜੋ ਕੀ ਹੈ ਉਹ ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਸਕਦੇ, ਜਦੋਂ ਨਸ਼ੇ ਤੇ ਹਥਿਆਰਾਂ ਦੀ ਤਸਕਰੀ ਜੋ ਕੀ ਹੈ ਉਸ ਦੇ ਵਿੱਚ ਖਾਸਾ ਅਸਰ ਜੋ ਕਿ ਉਹ ਵੇਖਣ ਨੂੰ ਮਿਲੂਗਾ।
ਜੀ ਅਨਮੋਲ, ਕਿਉਂਕਿ ਡਰੋਨ ਸਿਸਟਮ ਹੈਗਾ, ਇਹ ਟੈਕਨੋਲੋਜੀ ਕਾਫੀ ਜ਼ਿਆਦਾ ਅਪਡੇਟਡ ਹੈ, ਤਾਂ ਕੀ ਇਸ ਨੂੰ ਸਿਕਿਉਰਿਟੀ ਦੇ ਪਰਪਸ ਨਾਲ ਵੀ ਦੇਖਿਆ ਜਾ ਸਕਦਾ ਹੈ? ਕੈਮਰਾ ਇਸ ਦੇ ਵਿੱਚ ਫਿੱਟ ਹੋਣਗੇ ਤਾਂ ਜਿਹੜੀ ਵੀ ਹਲਚਲ ਹੁੰਦੀ ਹੈ ਬਾਰਡਰ ਤੇ ਉਸ ਨੂੰ ਵੀ ਨਿਗਰਾਨੀ ਦੇ ਵਿੱਚ ਰੱਖਿਆ ਜਾ ਸਕਦਾ ਹੈ ਇਸ ਡਰੋਨ ਦੇ ਥਰੂ?
ਬਿਲਕੁਲ, ਦੇਖੋ ਇਹ ਐਂਟੀ ਡਰੋਨ ਸਿਸਟਮ ਹੈ। ਐਂਟੀ ਡਰੋਨ ਸਿਸਟਮ ਦਾ ਮਤਲਬ ਹੈ ਜੋ ਡਰੋਨਸ ਆਣਗੇ ਉਹਨਾਂ ਨੂੰ ਰੋਕਿਆ ਜਾਊਗਾ। ਇਸ ਦੇ ਵਿੱਚ ਕੁਝ ਰਡਾਰ ਸਿਸਟਮ ਹੋਣਗੇ ਜਿਸ ਦੇ ਥਰੂ ਡਰੋਨਸ ਨੂੰ ਜੋ ਕਿ ਟਰੈਕ ਕੀਤਾ ਜਾਊਗਾ, ਉਹਨਾਂ ਦਾ ਐਕਸੈਸ ਆਪਣੇ ਕੋਲ ਲਿਆ ਜਾਏਗਾ ਤੇ ਨਾਲ ਦੇ ਨਾਲ ਉਹਨਾਂ ਨੂੰ ਨਿਊਟਰਲਾਈਜ਼ ਵੀ ਕੀਤਾ ਜਾ ਸਕਦਾ।
ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਜਿਵੇਂ ਅਨਮੋਲ ਸਾਨੂੰ ਜਾਣਕਾਰੀ ਦੇ ਰਹੇ ਸੀਗੇ ਕਿ ਐਂਟੀ ਡਰੋਨ ਸਿਸਟਮ ਹੈ ਇਹ, ਤੇ ਇਹ ਜਿਹੜੇ ਵੀ ਡਰੋਨਸ ਪਾਕਿਸਤਾਨ ਤੋਂ ਇਸ ਪਾਸੇ ਆਉਂਦੇ ਨੇ ਉਸ ਨੂੰ ਕੰਟਰੋਲ ਕਰਨ ਦੇ ਵਿੱਚ ਕਾਫੀ ਕਾਮਯਾਬੀ ਮਿਲੇਗੀ ਇਸ ਦੇ ਵਿੱਚ।